ਤੇ ਵਿਰਲ ਦੀ ਨਾ, ਅੱਗੇ ਫੋਨ ਕਰ ਲੈਂਦੇ।
ਆ ਕਰੀ ਕਿਆ ਕਰੀ ਕਿਆ ਕਰੀ।
ਵੱਜਣੀਆਂ ਤੇਰੇ ਹੋਰ ਹੋਰ ਨੇੜੇ, ਹੋਰ ਨੇੜੇ। ਗੱਗੂ, ਕੀ ਲੱਗ ਰਿਹਾ, ਕੌਣ ਕੀ ਮਾਰੇਗਾ? ਮੋਟਾ ਮਾਰ ਕੇ ਭੱਜੇ, ਮੋਟਾ ਮਾਰ ਕੇ ਭੱਜੇਗਾ।
ਵੱਜਣੀ। ਕਰਕੇ ਵਿਖਾਈ ਹੁਣ।
ਹਾਂਜੀ ਗਾਇਸ, ਸਵਾਗਤ ਤੁਹਾਡਾ ਮੇਰੇ ਚੈਨਲ NEOZ BOY ਤੇ। ਮੈਂ ਹੋਪ ਕਰਦਾ ਹਾਂ ਸਾਰੇ ਠੀਕ ਹੋਵੋਗੇ। ਸੋ ਗਾਇਸ, ਆਪਾਂ ਗੱਲ ਕਰਦੇ ਹਾਂ gursharn sandhu ਤੇ balkaran sandhu ਦੀ। ਸੋ ਗਾਇਸ, ਜਿੱਦਾਂ ਕਿ ਤੁਹਾਨੂੰ ਪਤਾ ਹੀ ਹੋਣਾ, gursharn sandhu ਤੇ balkaran sandhu funny story share ਕਰਦੇ ਰਹਿੰਦੇ ਆਪਣੇ ਸਨੈਪਚੈਟ ਤੇ। ਸੋ ਗਾਇਸ, ਜਿੱਦਾਂ ਕਿ ਉਹਨਾਂ ਕੁਝ ਕੁ ਸਟੋਰੀ ਸ਼ੇਅਰ ਕੀਤੀਆਂ ਸੀ ਆਪਣੇ ਸਨੈਪਚੈਟ ਤੇ। ਸੋ ਗਾਇਸ, ਆਓ ਤੁਹਾਨੂੰ ਦਿਖਾਉਂਦੇ ਹਾਂ ਸਟੋਰੀ। ਗਾਇਸ, ਵੀਡੀਓ ਨੂੰ ਐਂਡ ਤੱਕ ਜਰੂਰ ਦੇਖ।
ਦੇ ਵਿੱਚ ਨਾ ਗਰੀਲਾ ਵਾਰ ਬਹੁਤ ਫੇਮਸ ਹੁੰਦੀ ਹੁੰਦੀ ਸੀ। ਕਰਕੇ ਵਿਖਾਈ ਹੁਣ। ਆ ਚੀਕ ਬੜੀ ਨਿਕਲੀ ਆ ਗਈ, ਆ ਗਈ।
ਹੁਣ ਕੱਚਾ ਜਿਹਾ ਇਹਦਾ ਵੀਡੀਓ।
ਗਰੀਲਾ ਵਾਰ ਕਰਨ ਲੱਗਾ ਹੀ ਵੱਡਾ।
ਕੌਣ ਕਰਨ ਲੱਗਾ ਗਰੀਲਾ ਵਾਰ?
ਤੇਰਾ ਦਾ ਕੁੜੀ ਸਭ ਕੁਝ ਨਿਕਲ ਗਿਆ ਵਿੱਚ ਹੀ।
ਮਾਤਾ ਦੇ ਸਕੂਟਰੀ ਜਾਣਾ, ਆਪਾਂ ਗਾਣਾ ਲਾਉਣਾ ਮੇਰੀ ਕਾਲੀ ਐਕਟਿਵਾ ਦਾ। ਲੈ ਮਾਤਾ ਪਿੱਛੇ ਬਣੀ। ਇਹ ਵੱਜਣੀ ਬੜੀ ਪੈ ਦੀ ਮਾਤਾ ਨੇ ਵਗਾਉਣੀ ਇਧਰੋਂ ਪੂਰੀ ਹੂੰ। ਵੱਜਣੀਆਂ ਇਧਰ ਹੋਰ ਹੋਰ ਨੇੜੇ, ਹੋਰ ਨੇੜੇ। ਪੰਦੂਰ ਕਦੋਂ ਨਾ ਹੋਰ ਨੇੜੇ। ਮਾਤਾ ਹੈਂਗ ਹੋ ਗਈ, ਹੈਂਗ ਹੋ ਗਈ ਮਾਤਾ। ਚੱਕ ਹਥਿਆਰ ਸੜਤੇ ਹਥਿਆਰ, ਹੁਣ ਤੇਰੇ ਮੁੱਕੀਆਂ ਵੇਖੀ ਪੈਂਦੀਆਂ। ਗੱਗੂ, ਕੀ ਲੱਗ ਰਿਹਾ, ਕੌਣ ਕੀ ਮਾਰੇਗਾ? ਮੋਟਾ ਮਾਰ ਕੇ ਭੱਜੇ, ਮੋਟਾ ਮਾਰ ਕੇ ਭੱਜੇਗਾ।
ਵੱਜਣੀ।
ਇੱਕ ਦਿਨ ਰਹਿ ਗਿਆ, ਮਾਤਾ ਦੁਖੀ ਕੀਤਾ ਤੂੰ ਦੋ ਭਰਾ।
ਗੂੰ ਤੋਂ ਤਿਲਕਦਾ ਹੁੰਦਾ। ਮੰਗਾਉਣੇ ਆਸਟ੍ਰੇਲੀਆ ਤੋਂ ਬੂਟ ਦੋਵਾਂ ਵਾਲੀ। ਜਿੰਨਾ ਇਹਨਾਂ ਨੇ ਟਾਈਮ ਸਾਰਿਆ, ਕਿਸੇ ਨੇ ਨਹੀਂ ਸਾਰਿਆ। ਠੀਕ ਆ, ਬੂਟ ਆਸਟ੍ਰੇਲੀਆ ਤੋਂ ਮੰਗਾ ਕੇ ਦੇਣੇ ਆ।
ਇੱਕ ਕਾਫੀ ਉਹ ਜਿਹੜੀ ਰਾਤ ਨੂੰ ਜਾਂਦੇ ਜਾਗਦੇ ਨਹੀਂ, ਜਾਗਦੇ ਜਾਣ ਦੋਵੇਂ।
ਇਹ ਪੈਗ ਲਾ ਕੇ ਲੋਕਾਂ ਦੇ ਅੱਗੇ ਆਪ ਹੀ ਹੋ ਜਾਂਦੇ ਆ ਦੋਵੇਂ। ਇਹ ਤੋਂ
ਇਹ ਤੁਰਦਾ ਫਿਰਦਾ 10 ਲੱਖ ਰੁਪਈਆ।
10 10 20 ਲੱਖ ਬੈਠਾ ਤੁਰਦਾ ਫਿਰਦਾ।
ਤੈਨੂੰ ਸਾਬਣ ਨਹੀਂ, ਤੈਨੂੰ ਸਰਫ ਐਕਸਲ ਅਸਰ ਕਰੂਗਾ ਉਹਦੇ ਨਾਲ ਨਾ ਮਾਲ।
ਵਰਕਆਊਟ ਕਿਵੇਂ ਦਾ?
ਅੱਜ ਮੇਰੇ ਵੀਡੀਓ ਦੋਵੇਂ ਕਾਲੇ ਵੀਰ ਹੋਣੀ ਫੇਰ ਆ ਗਏ ਪਹੁੰਚੇ। ਕਾਲਾ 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 ਕਾਲਾ।
ਓਏ ਓਏ, ਉਹ ਛੱਡ, ਸਾਡਾ ਤਾਂ ਪਤਾ ਹੀ ਆ। ਚੱਲ ਕਾਲਾ ਆ, ਵੇਖੀ ਦੰਦ ਕੱਢ ਕੱਢ ਵਿਖਾਉਂਦੇ ਆ ਅੱਗੋਂ ਵਿਰਲ ਆਪਦੀ। ਉਹ ਵਿਰਲ ਵਿਖਾਉਂਦੇ ਆ ਹੀ ਹੁਣ ਆਪਦੀ। ਇਹ ਫੌੜੇ ਨਾਲ ਲੁਕ ਜੇਗੀ, ਫੌੜੇ ਨਾਲ ਲੁਕ ਜੇਗੀ, ਫੌੜੇ ਨਾਲ ਲੁਕ ਜੇਗੀ, ਫੌੜੇ ਨਾਲ ਲੁਕ ਜੇਗੀ, ਲੁਕ ਜੇਗੀ, ਲੁਕ ਜੇਗੀ।
ਓਏ ਓਏ ਓਏ, ਕਿੱਡਾ ਚਿੜਦਾ ਹੀ ਏ, ਕਿੱਡਾ ਚਿੜਦਾ ਹੀ ਵੇਖ।
Black black boy black.
ਇੱਥੋਂ ਪਤਾ ਲੱਗਦਾ ਤੇ ਜ਼ਖਮਾਂ ਤੇ ਲੂਣ। ਉਹ ਸੁਣਦਾ ਹੀ ਨਹੀਂ ਪਿਆ ਗੱਲ।
ਬਾਈ ਕੀ ਆ, ਬਾਈ ਕੀ ਆ, ਬਾਈ ਕੀ ਆ? ਕੌਣ ਹੈ ਬਾਈ? ਬਾਈ ਕੌਣ? ਕਿਹੜਾ ਬਾਈ? ਕੋਈ ਕਿਹੜਾ ਬਾਈ ਨਹੀਂ ਸਾਡਾ, ਨਹੀਂ ਬਾਈ, ਤੂੰ ਨਹੀਂ ਬਾਈ, ਕੌਣ ਨਹੀਂ ਬਾਈ?
ਵਿਰਲ। ਓਏ ਐ ਨਾ ਬੋਲ, ਉੱਚੀ ਨਾ ਬੋਲ ਵਿੱਚ। ਇਹਦੇ ਨਾ ਇਹ ਜਦੋਂ ਗੱਲ ਕਰਦਾ ਨਾ, ਦੰਦਾਂ ਦੇ ਵਿੱਚ ਦੀ ਆਵਾਜ਼ ਆਉਂਦੀ ਹੋਣੀ ਬਾਹਰ ਨਾ।
ਇਹਦੀ ਅੱਧੀ ਗੱਲ ਲੀਕ ਹੋ ਜਾਂਦੀ। ਇਹਨੂੰ ਕਹਿ ਦਈਏ ਨਾ ਗੱਲ ਲੁਕੋ ਕੇ ਰੱਖ, ਦੰਦਾਂ 'ਚ ਨਿਕਲਦੀ। ਇਹਦੇ ਨਾਲ ਮੇਰਾ ਇੱਕ ਸੂਟ ਵਿੱਚੋਂ ਵਿਰਲਾ ਉੱਥੋਂ ਨਿਕਲਦੀ। ਅੱਧੀ ਗੱਲ ਤਾਂ ਮੈਂ ਕਿਤੇ ਦੱਸ ਬੈਠਾ ਪਹਿਲਾਂ ਹੀ। 25 25 50 ਮੈਨੂੰ ਵਿਰਲਾ ਵਿਖਾ।
ਆਵੇ ਆਵੇ ਆਵੇ।
ਵਿਰਲਾ ਵਿਰਲਾ ਵਿਰਲਾ। ਮੋਟੇ, ਇਹਨੂੰ ਫੜ ਕੇ ਜੱਫੀ ਮਾਰ ਕੇ ਤੇਰੇ ਤੋਂ ਛੁੱਟ ਸਕਦਾ।
ਐਡਾ ਬੇਸ਼ਰਮੀ ਇਹਦੇ ਨਾਲ, ਜਦੋਂ ਬੁੱਲ ਚੱਕੀਂਦੇ ਤੇ ਵਿਰਲ ਦੀ ਨਾ, ਅੱਗੇ ਫੋਨ ਕਰ ਲੈਂਦੇ।
ਆ ਕਰੀ ਕਿਆ ਕਰੀ ਕਿਆ ਕਰੀ। ਹਰਮਨ, ਤੂੰ ਕੀ ਕਹਿਣਾ ਚਾਹੇਗਾ? ਤੁਹਾਡੇ ਪਿੰਡ 'ਚ ਐਵੇਂ ਦੇ ਜੂਬੇ ਆ। ਨੌਵਾਂ ਦਸਵਾਂ ਨਹੀਂ, ਮੈਨਸ ਚ ਚੱਲ ਪਿੱਛੇ ਨੂੰ ਜੂਬੇ ਆਏ।
ਉਹਨਾਂ ਕੋ ਕਹੀ ਮੈਨੂੰ।
ਕਿਉਂ, ਉਹਨੇ ਕਿਹੜਾ ਤੇਰੇ ਪੈਸੇ ਦੇਣੇ ਆ?
ਦੇਣੇ ਆ ਪੈਸੇ।
ਮੈਂ ਕਿਸੇ ਦੇ ਵੀ ਨਹੀਂ ਦੇਣੇ।
ਹਾਂ।
ਅਸੀਂ ਕਿਸੇ ਦਾ ਨਾਂ ਲਈਏ ਦਾ ਨਾ ਦਈਏ।
ਹਾਂ।
ਪੈਸੇ ਮੰਗੂ ਤਾਂ ਮੁੱਕੀਆਂ ਮੁੱਕੀਆਂ ਹੀ ਬਸ।
ਅੱਗੇ ਤੂੰ ਕੇਲਾ ਖਾਦਾ ਨਾ?
ਤਾਂ ਟੋਕ ਟੋਕ ਰੱਖ ਆਇਆ ਉੱਤੇ, ਜਿਵੇਂ ਚੂਹੇ ਨੀ ਟੋਕ ਕੇ ਰੱਖ ਆਉਂਦੇ।
ਹਾਂ।
ਹਾਂਜੀ ਗਾਇਸ, ਤੁਸੀਂ ਦੇਖ ਲਈ ਹੋਣੀ ਸਟੋਰੀ ਗਾਇਸ। ਬਾਕੀ ਗਾਇਸ, ਤੁਹਾਨੂੰ balkaran sandhu, gursharn sandhu ਦੀ ਵੀਡੀਓਜ਼ ਕਿੱਦਾਂ ਲੱਗਦੀਆਂ, ਕਮੈਂਟ ਕਰਕੇ ਜਰੂਰ ਦੱਸਿਓ ਤੇ ਇੱਦਾਂ ਦੀਆਂ ਹੋਰ ਵੀਡੀਓਜ਼ ਦੇਖਦੇ ਰਹਿਣ ਲਈ ਚੈਨਲ ਨੂੰ ਸਬਸਕ੍ਰਾਈਬ ਜਰੂਰ ਕਰਿਓ।